ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੋਈ ਚਾਰ ਪੰਜ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ ਔਰ ਉਸ ਤੋਂ ਪਹਿਲਾਂ ਇੱਕ ਗੱਲ ਕਰਦਿਆਂ, ਸੀਰੀਅਸ ਹੋਵੋ ਲਾਈਫ ਦੇ ਅੰਦਰ, ਔਰ ਸੀਰੀਅਸ ਕਿੰਨਾ ਕਿੰਨਾ ਕੰਮਾਂ ਦੇ ਉੱਤੇ ਹੋਣਾ ਹੈ, ਕਿੰਨਾ ਕਿੰਨਾ ਨੁਕਤਿਆਂ ਦੇ ਉੱਤੇ ਹੋਣਾ ਹੈ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਕਿਉਂਕਿ ਜਿੰਨੀ ਕੋਈ ਮੰਜ਼ਿਲ ਮਹਾਨ ਹੁੰਦੀ ਹੈ ਨਾ, ਉਹਦੇ ਵਾਸਤੇ ਮਿਹਨਤ ਵੀ ਉਨੀ ਮਹਾਨ ਕਰਨੀ ਪੈਂਦੀ ਹੈ। ਉਹਦੇ ਵਾਸਤੇ ਉਸਤਾਦ ਵੀ ਓਨੇ ਮਹਾਨ ਲੱਭਣੇ ਪੈਂਦੇ ਨੇ, ਐਡਵਾਈਜ਼ਰ ਵੀ ਓਨੇ ਚੰਗੇ ਲੱਭਣੇ ਪੈਂਦੇ ਨੇ। ਸਖਤ ਮਿਹਨਤ ਲੱਗਦੀ ਹੈ, ਚੰਗਾ ਐਡਵਾਈਜ਼ਰ ਲੱਗਦਾ ਹੈ, ਤੁਹਾਡੀ ਮਿਹਨਤ ਤੇ ਜਨੂੰਨ ਤਾਂ ਕਿਧਰੇ ਜਾ ਕੇ ਮੰਜ਼ਿਲ ਮਿਲਦੀ ਹੈ, ਵਰਨਾ ਨਹੀਂ। ਆਮ ਕੰਮ ਹੋਵੇ, ਆਮ ਕੰਮ ਨੂੰ ਤੁਸੀਂ ਆਮ ਤਰੀਕੇ ਦੇ ਨਾਲ ਕਰ ਗੁਜ਼ਰਦੇ ਹੋ, ਉਹਦੇ 'ਚ ਨੁਕਸਾਨ ਨਹੀਂ ਹੁੰਦਾ। ਐਗਜ਼ਾਮਪਲ, ਰੋਡ ਦੇ ਉੱਤੇ ਤੁਰੇ ਜਾ ਰਹੇ ਹੋ ਤੇ ਰੋਡ ਦੇ ਉੱਤੇ ਤੁਰੇ ਜਾਣਾ, ਸਾਈਡ ਵਾਕ ਦੇ ਉੱਤੇ ਤੁਰੇ ਜਾਣਾ, ਪਾਰਕ ਦੇ ਅੰਦਰ ਸੈਰ ਕਰਨੀ, ਬਹੁਤਾ ਧਿਆਨ ਨਹੀਂ ਮੰਗਦੀ ਕਿ ਮੇਰੇ ਪੈਰ ਕਿੱਥੇ ਟਿਕ ਰਹੇ ਨੇ, ਕਿੱਥੇ ਨਹੀਂ। ਕਦੇ ਧਿਆਨ ਥੱਲੇ ਆਉਂਦਾ ਹੈ, ਸਿੱਧਾ ਜਾਂਦਾ ਹੈ, ਤੁਹਾਨੂੰ ਪਤਾ ਲੱਗ ਜਾਂਦਾ ਹੈ ਰਾਹ ਸਾਫ਼ ਹੈ, ਤੁਸੀਂ ਤੁਰੇ ਜਾਂਦੇ ਹੋ। ਪਰ ਜੇ ਦੋਵਾਂ ਪਾਸੇ ਬਹੁਤ ਡੂੰਘੀ ਖੱਡ ਹੋਵੇ ਤੇ ਜਿਹਦੇ ਉੱਤੇ ਤੁਰਨਾ ਹੈ ਉਹ ਰਾਹ ਸਿਰਫ ਛੇ ਇੰਚ ਦਾ ਰਾਹ ਹੋਵੇ, ਇੰਨਾ ਕੁ ਰਾਹ ਹੋਵੇ, ਇੱਕ ਫੁੱਟ ਚੌੜਾ, ਛੇ ਇੰਚ ਚੌੜਾ, ਛੋਟਾ ਜਿਹਾ ਰਾਹ ਹੋਵੇ, ਐਗਜ਼ਾਮਪਲ ਸੈੱਟ ਕਰ ਰਿਹਾ, ਉਹਦੇ ਉੱਤੇ ਤੁਰਨਾ ਹੈ, ਥੱਲੇ ਦੋਵਾਂ ਪਾਸੇ ਇੱਧਰ ਵੀ ਖੱਡ ਹੈ, ਇੱਧਰ ਵੀ ਖੱਡ ਹੈ, ਔਰ ਇਹ ਹੈ ਵੀ ਜੇ ਪੈਰ ਸੱਜਾ ਤਿਲਕਿਆ ਤਾਂ ਖੱਡ ਦੇ ਅੰਦਰ, ਖੱਬਾ ਤਿਲਕਿਆ ਤਾਂ ਖੱਡ ਦੇ ਅੰਦਰ, ਤੇ ਡਿੱਗਣ ਤੋਂ ਬਾਅਦ ਹੱਡੀਆਂ ਟੁੱਟ ਸਕਦੀਆਂ ਨੇ, ਪਸਲੀਆਂ ਟੁੱਟ ਸਕਦੀਆਂ ਨੇ, ਜਾਨ ਵੀ ਜਾ ਸਕਦੀ ਹੈ, ਇੱਥੋਂ ਤੱਕ ਦਾ ਖਤਰਾ ਹੋਵੇ। ਫਿਰ ਤੁਸੀਂ ਤੁਰੋਗੇ, ਪਰ ਬੜਾ ਸੀਰੀਅਸ ਹੋ ਕੇ ਧਿਆਨ ਇਕਾਗਰ ਕਰਕੇ ਤੁਰੋਗੇ, ਖਿਲਾਰੋਗੇ ਨਹੀਂ, ਹਾਸਾ ਮਜ਼ਾਕ ਕਰਦੇ ਨਹੀਂ ਤੁਰੋਗੇ, ਨੱਚਦੇ ਟੱਪਦੇ ਨਹੀਂ ਤੁਰੋਗੇ, ਬਿਲਕੁਲ ਸਮੁੱਚਾ ਧਿਆਨ ਫੋਕਸ ਬਣਾ ਕੇ ਪੈਰਾਂ ਦੇ ਉੱਤੇ ਰੱਖ ਕੇ, ਧਿਆਨ ਰੱਖ ਕੇ ਤੁਰੋਗੇ। ਮੇਰਾ ਪੈਰ ਥੋੜ੍ਹਾ ਜਿਹਾ ਵੀ ਇੱਧਰ ਗਿਆ ਤੇ ਕੋਈ ਵੀ ਘਟਨਾ ਵਾਪਰ ਸਕਦੀ ਹੈ। ਕੁਛ ਕੁ ਨੁਕਤੇ ਨੇ ਲਾਈਫ ਦੇ ਅੰਦਰ ਜਿਨ੍ਹਾਂ ਦੇ ਵਾਸਤੇ ਸੀਰੀਅਸ ਹੋਣਾ ਤੁਹਾਡੇ ਵਾਸਤੇ ਬੜਾ ਜ਼ਰੂਰੀ ਹੈ, ਅਗਰ ਤੁਸੀਂ ਲਾਈਫ ਦੇ ਅੰਦਰ, ਜੀਵਨ ਦੇ ਅੰਦਰ ਕੁਛ ਬਣਨਾ ਚਾਹੁੰਦੇ ਹੋ, ਕੁਝ ਪਾਉਣਾ ਚਾਹੁੰਦੇ ਹੋ। ਸਭ ਤੋਂ ਪਹਿਲਾ ਨੁਕਤਾ ਇਹ ਹੈ ਵੀ ਆਪਣੇ ਕੰਮ ਦੇ ਬਾਰੇ ਸੀਰੀਅਸ ਹੋਵੋ। ਤੁਸੀਂ ਦੁਕਾਨਦਾਰ ਹੋ, ਤੁਸੀਂ ਜ਼ਿਮੀਂਦਾਰ ਹੋ, ਤੁਸੀਂ ਕੋਈ ਹੋਰ ਬਿਜ਼ਨਸ ਕਰਦੇ ਹੋ, ਨੌਕਰੀ ਪੇਸ਼ਾ ਕਰਦੇ ਹੋ, ਆਪਣੇ ਕੰਮ ਦੇ ਬਾਰੇ ਸੀਰੀਅਸ ਹੋਵੋ। ਐਸਾ ਨਹੀਂ ਹੈ ਕਿ ਹਾਸੇ ਮਜ਼ਾਕ ਦੇ ਅੰਦਰ ਆਫਿਸ ਵਿੱਚ ਜਾਂਦੇ ਹੀ ਨਹੀਂ, ਕਿਧਰੇ ਅੱਜ ਪਿੱਛੇ ਰੇਡ ਹੋਈ, ਛਾਪਾ ਪਿਆ ਤੇ ਤੁਹਾਡਾ ਉੱਥੋਂ ਪੱਤਾ ਹੀ ਕੱਟਿਆ ਜਾਵੇ ਤੇ ਤੁਸੀਂ ਫਰਲੋ ਮਾਰ ਕੇ ਚਾਰ ਚਾਰ ਦਿਨ ਘਰ ਹੀ ਬੈਠੇ ਰਹੋ, ਆਪਣੇ ਕੰਮ ਦੇ ਉੱਤੇ ਜਾਓ ਹੀ ਨਾ। ਕੋਈ ਨਹੀਂ, ਦੁਕਾਨ ਕੱਲ੍ਹ ਖੋਲ੍ਹ ਲਵਾਂਗੇ, ਪਰਸੋਂ ਖੋਲ੍ਹ ਲਵਾਂਗੇ, ਚਾਰ ਦਿਨ ਬੰਦ ਰਹੇਗੀ, ਕੋਈ ਗੱਲ ਨਹੀਂ।
ਚਾਰ ਦਿਨ ਬੰਦ ਰਹਿਣ ਦੇ ਨਾਲ ਚਾਰ ਦਿਨ ਦੇ ਗਾਹਕ ਨਹੀਂ ਜਾਣੇ, ਉਹ ਜਿਹੜੇ ਗਾਹਕ ਆਏ ਨੇ ਉਹ ਸਦਾ ਵਾਸਤੇ ਚਲੇ ਜਾਣੇ ਨੇ ਵੀ ਇਹਦਾ ਤੇ ਕੰਮ ਹੈ, ਦਿਨ ਦੇ ਅੰਦਰ ਦੋ ਘੰਟੇ ਆਉਂਦਾ ਹੈ ਤੇ ਅੱਠ ਘੰਟੇ ਦੁਕਾਨ ਇਹਦੀ ਬੰਦ ਹੀ ਰਹਿੰਦੀ ਹੈ, ਦੁਕਾਨਦਾਰੀ ਖਤਮ ਕਰ ਲਓਗੇ। ਇੱਕ ਜ਼ਿਮੀਂਦਾਰ ਆਪਣੇ ਪੇਸ਼ੇ ਦੇ ਬਾਰੇ, ਕੰਮ ਦੇ ਬਾਰੇ ਸੀਰੀਅਸ ਨਾ ਹੋਵੇ, ਮੀਂਹ ਪਿਆ ਹੈ, ਕੂਕ ਸੁੱਤਾ ਹੈ, ਪਤਾ ਹੀ ਨਹੀਂ ਹੈ ਕਿ ਕਿਹੜੀ ਫਸਲ ਦੇ ਅੰਦਰ ਪਾਣੀ ਕਿੰਨਾ ਖਲੋਤਾ ਹੈ, ਉਹਨੂੰ ਬਾਹਰ ਕੱਢਣਾ ਹੈ, ਪਤਾ ਹੀ ਨਹੀਂ ਹੈ, ਖੇਤੀ ਮਾਰੀ ਜਾਏਗੀ। ਕੂਕ ਸੁੱਤਾ ਰਹਿੰਦਾ ਏਸੀ ਦੇ ਅੰਦਰ, ਪੱਖੇ ਦੇ ਅੰਦਰ, ਪਤਾ ਹੀ ਨਹੀਂ ਹੈ ਬਾਹਰ ਕਿਸ ਖੇਤੀ ਨੂੰ ਪਾਣੀ ਚਾਹੀਦਾ ਹੈ, ਦਵਾਈ ਚਾਹੀਦੀ ਹੈ, ਖਾਦ ਚਾਹੀਦੀ ਹੈ, ਆਪਣੀ ਲੰਮੀ ਤਾਣ ਕੇ ਸੁੱਤਾ ਹੈ, ਫਸਲ ਤਬਾਹ ਹੋ ਜਾਏਗੀ, ਸੁੱਕ ਜਾਏਗੀ। ਆਪਣੇ ਆਪਣੇ ਕਿੱਤੇ ਦੇ ਬਾਰੇ, ਆਪਣੇ ਕੰਮ ਬਾਰੇ, ਆਪਣੇ ਪੇਸ਼ੇ ਬਾਰੇ, ਨੌਕਰੀ ਬਾਰੇ ਜੋ ਵੀ ਕਰਦੇ ਹੋ, ਕੰਮ ਛੋਟਾ ਨਹੀਂ ਹੁੰਦਾ, ਕੰਮ ਵੱਡਾ ਨਹੀਂ ਹੁੰਦਾ, ਜੋ ਵੀ ਕੰਮ ਹੈ ਉਹਨੂੰ ਇਮਾਨਦਾਰੀ ਦੇ ਨਾਲ ਕਰੋ, ਸੀਰੀਅਸ ਹੋ ਕੇ ਕਰੋ, ਧਿਆਨ ਦੇ ਕੇ ਕਰੋ, ਫੋਕਸ ਦੇ ਨਾਲ ਕਰੋ। ਅਗਰ ਕੰਮ ਦੇ ਅੰਦਰ ਅਸਫਲ ਹੋਏ, ਘਾਟਾ ਪਿਆ ਤੇ ਘਾਟਾ ਤੁਹਾਨੂੰ ਪੈਣਾ, ਲੋਕਾਂ ਨੂੰ ਨਹੀਂ ਪੈਣਾ। ਜਿਨ੍ਹਾਂ ਨੇ ਬਾਂਹ ਫੜ ਕੇ ਤੁਹਾਨੂੰ ਬਹਾਉਣਾ ਹੈ ਨਾ, ਕੋਈ ਗੱਲ ਨਹੀਂ, ਤਾਸ਼ ਖੇਡਦੇ ਹਾਂ, ਬੋਤਲ ਪੀਂਦੇ ਹਾਂ, ਕੋਈ ਗੱਲ ਨਹੀਂ, ਵਿਆਹ ਹੈ, ਫਲਾਣੇ ਦਾ ਵਿਆਹ ਹੈ, ਦਸ ਦਿਨ ਵਿਹਲਾ ਰਹਿ ਜਾਏਗਾ ਤਾਂ ਕੀ ਹੈ, ਉਹਨਾਂ ਲੋਕਾਂ ਨੇ ਤੁਹਾਡੇ ਘਾਟੇ ਵਿੱਚ ਸ਼ਾਮਲ ਨਹੀਂ ਹੋਣਾ। ਤੇ ਜੇ ਕਿਧਰੇ ਤੁਸੀਂ ਇਹ ਗੱਲ ਕਹਿ ਦਿੱਤੀ ਨਾ ਵੀ ਮੈਂ ਤੇਰੇ ਵਿਆਹ ਕਰਕੇ ਯਾਰ ਆਪਣਾ ਇੰਨਾ ਨੁਕਸਾਨ ਕਰ ਬੈਠਾ, ਤੇ ਬੰਦਾ ਕਹੇਗਾ ਤੇਰਾ ਕੰਮ ਸੀ, ਤੈਨੂੰ ਪਤਾ ਹੋਣਾ ਚਾਹੀਦਾ ਸੀ ਵੀ ਮੇਰਾ ਨੁਕਸਾਨ ਹੁੰਦਾ ਹੈ, ਟਾਈਮ ਘੱਟ ਦੇ ਦੇਣੋ ਸਾਨੂੰ, ਜੇ ਅੱਠ ਦਿਨ ਰਿਹਾ ਛੇ ਦਿਨ ਰਹਿ ਜਾਣੋ, ਛੇ ਦਿਨ ਰਿਹਾ ਚਾਰ ਦਿਨ ਰਹਿ ਜਾਣੋ, ਚਾਰ ਰਿਹਾ ਦੋ ਰਹਿ ਜਾਣੋ, ਦੋ ਰਿਹਾ ਇੱਕ ਰਹਿ ਜਾਣੋ, ਤੇਰਾ ਕੰਮ ਸੀ ਭਾਈ, ਤੈਨੂੰ ਪਤਾ ਹੋਣਾ, ਸਾਨੂੰ ਇਸ ਗੱਲ ਦਾ ਉਲਾਮਾ ਨਾ ਦੇ, ਇਤਰਾਜ਼ ਨਾ ਦੇ। ਤੋ ਖੈਰ ਨੰਬਰ ਇੱਕ ਦੇ ਉੱਤੇ ਸੀਰੀਅਸ ਹੋਵੋ, ਪੂਰਾ ਇਕਾਗਰ ਹੋ ਕੇ ਧਿਆਨ ਦਿਓ, ਤੁਹਾਡਾ ਪੇਸ਼ਾ ਕੀ, ਤੁਹਾਡਾ ਕੰਮ ਕੀ, ਤੁਹਾਡਾ ਧੰਦਾ ਕੀ, ਉਹਦੇ ਉੱਤੇ ਸੀਰੀਅਸ ਹੋਵੋ। ਨੰਬਰ ਦੋ ਦੇ ਉੱਤੇ ਆਪਣੇ ਪਰਿਵਾਰ ਬਾਰੇ ਸੀਰੀਅਸ ਹੋਵੋ। ਪਤਨੀ ਹੈ ਤੁਹਾਡੇ ਲੜ ਲੱਗੀ ਹੈ, ਬੁੱਢੀ ਮਾਂ ਤੇ ਬੁੱਢਾ ਪਿਤਾ ਹੈ ਤੁਹਾਡੇ ਸਹਾਰੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਜਵਾਨ ਬੱਚਾ ਮੇਰੇ ਹੱਥ ਦੀ ਡੰਗੋਰੀ ਹੈ, ਲਾਠੀ ਹੈ, ਸਹਾਰਾ ਹੈ। ਬੱਚੇ ਨੇ ਉਹਨਾਂ ਨੂੰ ਜਨਮ ਦਿੱਤਾ ਹੈ, ਤੁਹਾਡੀਆਂ ਧੀਆਂ ਨੇ, ਤੁਹਾਡੇ ਪੁੱਤ ਨੇ, ਇਹਨਾਂ ਦੇ ਬਾਰੇ ਸੀਰੀਅਸ ਹੋਵੋ। ਤੁਹਾਡਾ ਪਰਿਵਾਰ ਹੈ, ਤੁਹਾਡੇ ਪਰਿਵਾਰ ਦੇ ਉੱਤੇ ਤੁਹਾਡੇ ਕਰਕੇ ਕੋਈ ਕਲੰਕ ਨਾ ਲੱਗੇ। ਤੁਹਾਡਾ ਪਰਿਵਾਰ ਹੈ, ਤੁਹਾਡੇ ਕਰਕੇ ਪਰਿਵਾਰ ਕਰਜ਼ੇ ਦੇ ਬੋਝ ਹੇਠਾਂ ਨਾ ਦੱਬਿਆ ਜਾਏ। ਤੁਹਾਡੀ ਧੀਆਂ ਦੀ ਇੱਜ਼ਤ ਦੇ ਉੱਤੇ ਕੋਈ ਕਲੰਕ ਨਾ ਲੱਗੇ। ਤੁਹਾਡੇ ਬੱਚੇ ਕੋਈ ਗਲਤ ਟਰੈਕ ਚੂਜ਼ ਨਾ ਕਰ ਜਾਣ। ਕਿਹੜੇ ਸਕੂਲ ਪੜ੍ਹਾਉਣਾ ਹੈ, ਬੱਚੇ ਤੁਹਾਡੇ ਨੇ, ਫੈਸਲਾ ਤੁਹਾਡਾ ਚੱਲੇਗਾ, ਕਿਸੇ ਦੂਜੇ ਦਾ ਨਹੀਂ ਚੱਲੇਗਾ। ਦੂਜੇ ਨੂੰ ਇਹ ਵੀ ਫਿਕਰ ਨਹੀਂ ਹੋਏਗਾ, ਉਹ ਤੇ ਕਹੇਗਾ ਬੱਚਾ ਅਨਪੜ੍ਹ ਰਹਿੰਦਾ ਤੇ ਰਹਿ ਜੇ, ਉਹਨੂੰ ਫਿਕਰ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਆਪਣੇ ਆਪਣੇ ਘਰ ਦੀ ਜ਼ਿੰਮੇਵਾਰੀ ਨੂੰ ਚੁੱਕ ਲਓ ਤੇ ਇੰਨੀ ਤੁਹਾਡੀ ਸ਼ਾਬਾਸ਼। ਖੈਰ, ਦੂਜੇ ਦੇ ਉੱਤੇ ਕਦੇ ਗੱਲ ਨਾ ਛੱਡੋ। ਬੱਚੇ ਤੁਹਾਡੇ ਨੇ, ਉਹਨਾਂ ਨੂੰ ਭੋਜਨ ਕਿਵੇਂ ਦੇਣਾ ਹੈ, ਉਹਨਾਂ ਨੂੰ ਕਿਹੜੇ ਸਕੂਲ ਵਿੱਚ ਲੈ ਕੇ ਜਾਣਾ ਹੈ, ਕੀ ਪੜ੍ਹਾਉਣਾ ਹੈ, ਕਿਹੜੇ ਸਬਜੈਕਟ ਕਿਹੜੇ ਰਾਹ ਦੇ ਉੱਤੇ ਤੋਰਨਾ ਹੈ, ਇਹ ਜ਼ਿੰਮੇਵਾਰੀਆਂ ਤੁਹਾਡੀਆਂ ਨੇ, ਲੋਕਾਂ ਦੀਆਂ ਨਹੀਂ ਹੈ। ਬਾਅਦ ਵਿੱਚ ਇਤਰਾਜ਼ ਕਰੋ ਜੀ ਫਲਾਣੇ ਨੂੰ ਪਤਾ ਸੀ, ਢੀਂਗੜੇ ਨੂੰ ਪਤਾ ਸੀ, ਨਹੀਂ, ਤੁਹਾਡੀਆਂ ਜ਼ਿੰਮੇਵਾਰੀਆਂ ਨੇ। ਅਗਰ ਪਰਿਵਾਰ ਵਿੱਚ ਦੁੱਖ ਆ ਰਿਹਾ ਹੈ ਤੇ ਦੁੱਖ ਤੁਹਾਡੇ ਤੇ ਆ ਰਿਹਾ, ਤੁਹਾਡੇ ਪਰਿਵਾਰ ਵਿੱਚ ਆ ਰਿਹਾ, ਗਵਾਂਢੀ ਤੇ ਨਹੀਂ ਆ ਰਿਹਾ। ਤੇ ਮੈਂ ਗੱਲ ਕਰਦਿਆਂ ਭੈਣ ਤੇ ਆ ਰਿਹਾ ਹੈ ਤੇ ਭਰਾ ਤੇ ਨਹੀਂ ਆ ਰਿਹਾ, ਭਰਾ ਤੇ ਆ ਰਿਹਾ, ਭੈਣ ਤੇ ਨਹੀਂ ਆ ਰਿਹਾ। ਇਹ ਬਿਲਕੁਲ ਨਿੱਜੀ ਮਸਲਾ ਹੈ। ਆਪਣੇ ਪਰਿਵਾਰ ਬਾਰੇ, ਆਪਣੇ ਬੱਚਿਆਂ ਬਾਰੇ, ਆਪਣੇ ਬਾਰੇ ਸੀਰੀਅਸ ਹੋਵੋ, ਧਿਆਨ ਦਿਓ ਔਰ ਬੜੀ ਲੋੜ ਹੈ ਧਿਆਨ ਦੇਣ ਦੀ ਕਿਸ ਉਮਰ ਦੇ ਅੰਦਰ ਬੱਚਿਆਂ ਨੂੰ ਤੁਹਾਡੀ ਕੀ ਜ਼ਿੰਮੇਵਾਰੀ ਦੀ ਲੋੜ ਹੈ। ਬੱਚਿਆਂ ਨੂੰ ਸਮਝ ਨਹੀਂ ਹੈ, ਤੁਹਾਨੂੰ ਸਮਝ ਹੈ ਮੈਂ ਹੁਣ ਇਹਨਾਂ ਨੂੰ ਬਾਹੋਂ ਫੜ ਕੇ ਤੋਰਨਾ ਹੈ, ਕਿੱਧਰ ਨੂੰ ਤੋਰਨਾ ਹੈ। ਨੰਬਰ ਤਿੰਨ ਦੇ ਉੱਤੇ ਆਪਣੇ ਬਾਰੇ ਸੀਰੀਅਸ ਹੋਵੋ। ਸਰੀਰ ਹੈ ਤੇ ਪਰਿਵਾਰ ਹੈ, ਸਰੀਰ ਹੈ ਤੇ ਤੁਹਾਡਾ ਕਾਰੋਬਾਰ ਹੈ। ਅਗਰ ਸਰੀਰ ਹੀ ਨਾ ਰਿਹਾ ਤੇ ਨਾ ਪਰਿਵਾਰ ਰਿਹਾ, ਨਾ ਕਾਰੋਬਾਰ ਰਿਹਾ, ਨਾ ਨੌਕਰੀ ਰਹੀ, ਨਾ ਹੋਰ ਕੁਛ ਰਿਹਾ, ਬਿਜ਼ਨਸ ਰਿਹਾ, ਕੁਝ ਵੀ ਨਾ ਰਿਹਾ। ਜੋ ਕੁਝ ਵੀ ਹੈ ਉਹ ਤੁਹਾਡੀ ਹਯਾਤੀ ਕਰਕੇ ਹੈ, ਤੁਹਾਡੇ ਜੀਵਨ ਕਰਕੇ ਹੈ, ਤੁਹਾਡੀ ਤੰਦਰੁਸਤੀ ਕਰਕੇ ਹੈ, ਤੁਹਾਡੇ ਕਰਕੇ ਹੈ। ਆਪਣੇ ਬਾਰੇ ਸੀਰੀਅਸ ਹੋਵੋ। ਐਸਾ ਨਹੀਂ ਕਿ ਸਾਰਾ ਦਿਨ ਖਾਈ ਜਾਓ, ਚੰਗਾ ਮਿਲੇ, ਮੰਦਾ ਮਿਲੇ, ਵਾਧਾ ਮਿਲੇ, ਘਾਟਾ ਮਿਲੇ, ਚੁੱਕੋ ਤੇ ਜਿਵੇਂ ਕੂੜਾਦਾਨ ਬਣਾਇਆ ਹੁੰਦਾ ਆਪਣਾ ਪੇਟ ਚੁੱਕੋ, ਚਾਹ ਕੇਤਲੀ ਦੇ ਅੰਦਰ ਪਈ ਖਰਾਬ ਨਾ ਹੋ ਜਾਏ, ਢਿੱਡ 'ਚ ਪਾ ਲਓ, ਢਿੱਡ ਨਾ ਹੋਈ ਬਿਨ ਹੋਈ, ਟਰੈਸ਼ can ਹੋਇਆ ਵੀ ਜਿਹਦੇ ਵਿੱਚ ਪਾ ਲਓ। ਚਲੋ ਪੀਜੇ ਦੀਆਂ ਦੋ ਸਲਾਈਸਾਂ ਪਈਆਂ ਨੇ, ਖਰਾਬ ਨਾ ਹੋਣ, ਚੱਕੋ, ਕੋਈ ਗੱਲ ਨਹੀਂ, ਚੂਰਨ ਖਾ ਲਵਾਂਗੇ, ਢਿੱਡ ਦੇ ਅੰਦਰ ਸੁੱਟੋ। ਤੁਹਾਡਾ ਪੇਟ ਹੋਇਆ ਕਿ ਟਰੈਸ਼ ਹੋਈ? ਆਪਣੇ ਬਾਰੇ ਸੀਰੀਅਸ ਹੋਵੋ, ਆਪਣੀ ਸਿਹਤ ਦੇ ਬਾਰੇ, ਸਰੀਰ ਬਾਰੇ ਸੀਰੀਅਸ ਹੋਵੋ। ਖਾਈ ਜਾਓ, ਬੇਤੁਕਾ ਖਾਈ ਜਾਓ, ਚੂਰਨ ਖਾ ਖਾ ਕੇ ਖਾਈ ਜਾਓ। ਯਾਰ ਇੰਨੀ ਕਿਹੜੀ ਤੁਹਾਡੀ ਵੇਲਣੇ 'ਚ ਬਾਂਹ ਆਈ, ਕੋਹਲੂ 'ਚ ਬਾਂਹ ਆਈ ਵੀ ਚੂਰਨ ਖਾ ਕੇ ਉਹਨੂੰ ਹਜ਼ਮ ਕਰਨਾ। ਘੱਟ ਨਹੀਂ ਖਾਧਾ ਜਾਂਦਾ, ਘੱਟ ਨਹੀਂ ਚਾਹ ਪੀਤੀ ਜਾਂਦੀ ਐ। ਤੇਜ਼ਾਬ ਬਣਿਆ, ਐਸੀਡਿਟੀ ਬਣੀ ਤੇ ਬਾਅਦ ਵਿੱਚ ਕਦੇ ਕੁਛ ਖਾਓ, ਕਦੇ ਕੁਛ ਖਾਓ। ਜ਼ਿਆਦਾ ਚੰਗਾ ਨਹੀਂ ਸੀ ਵੀ ਚਾਹ ਪੀਂਦੇ ਹੀ ਨਾ। ਜੇ ਕਿਸੇ ਨੇ ਕਿਹਾ ਸੀ ਫੜ ਪੀ, ਕੁਛ ਨਹੀਂ ਹੁੰਦਾ, ਉਹਨੂੰ ਕੁਛ ਨਹੀਂ ਹੁੰਦਾ ਹੋਏਗਾ, ਤੁਹਾਨੂੰ ਹੁੰਦਾ ਹੈ। ਤੁਸੀਂ ਆਪਣਾ ਧਿਆਨ ਆਪ ਰੱਖੋ। ਇੱਕ ਗੱਲ ਹੋਰ ਨੋਟ ਕਰਿਓ, ਜੇ ਕਿਧਰੇ ਬਹੁਤ ਵਾਰ ਤੁਹਾਨੂੰ ਚਾਹ ਪੀਣੀ ਪੈਂਦੀ ਨਾ, ਮੈਂ ਮੈਥਡ ਆਪਣੇ ਉੱਤੇ ਲਾਗੂ ਕੀਤਾ ਹੈ, ਮੈਂ ਅਪਣਾਇਆ। ਆਪਣੇ ਆਪ ਨੂੰ ਦੁਖੀ ਕਰਨ ਦੀ ਬਜਾਏ ਜ਼ਿਆਦਾ ਚੰਗਾ ਉਹਨਾਂ ਨੂੰ ਕਹੋ ਚਾਹ ਘੱਟ ਕਰ ਦਿਓ। ਜੇ ਨਹੀਂ ਨਾ ਕਰਦੇ, ਕਈਆਂ ਦੀ ਆਦਤ ਹੁੰਦੀ ਨਹੀਂ ਥੋੜ੍ਹੀ ਏ ਥੋੜ੍ਹੀ ਏ, ਫੜ ਪੀ, ਕੁਛ ਨਹੀਂ ਹੁੰਦਾ। ਦੋ ਘੁੱਟਾਂ ਭਰੋ, ਚਾਰ ਘੁੱਟਾਂ ਭਰੋ, ਜਿਉਂ ਦੀ ਤਿਉਂ ਚੁੱਪ ਚਪੀਤੇ, ਕਹਿਣ ਦੀ ਲੋੜ ਨਹੀਂ ਹੈ, ਚੁੱਪ ਚਪੀਤੇ ਚਾਹ ਕੱਪ ਦੇ ਅੰਦਰ ਪਈ ਰਹਿਣ ਦਿਓ, ਆਪੇ ਚੱਕ ਕੇ ਲੈ ਜਾਣਗੇ। ਇਹਦੇ ਅੰਦਰ ਕੋਈ ਸ਼ਰਮ ਨਹੀਂ ਹੈ, ਕੋਈ ਗੁੱਸਾ ਗਿਲਾ ਨਹੀਂ ਹੈ। ਆਪਣੇ ਆਪ ਨੂੰ ਦੁਖੀ ਕਰੋ, ਪਰੇਸ਼ਾਨ ਹੋਵੋ, ਬਿਮਾਰ ਹੋਵੋ, ਬਾਅਦ ਦੇ ਅੰਦਰ ਗੋਲੀਆਂ ਖਾਓ, ਕੁਝ ਕੁਝ ਹੋਰ ਕਰੋ, ਲੋੜ ਹੀ ਨਹੀਂ। ਚਾਹ ਕੱਪ ਦੇ ਅੰਦਰ ਪਈ ਹੈ, ਪਈ ਰਹੇਗੀ, ਕੋਈ ਗੱਲ ਨਹੀਂ, ਜਿਹੜਾ ਭਾਂਡੇ ਚੁੱਕਣ ਆਏਗਾ ਉਹ ਵੀ ਚੱਕ ਕੇ ਲੈ ਜਾਏਗਾ। ਇੰਨਾ ਪੁੱਛੇਗਾ ਪੀਣੀ ਨਹੀਂ? ਨਹੀਂ ਪੀਣੀ ਜੀ, ਬਸ ਗੱਲ ਖਤਮ ਹੈ। ਖੈਰ, ਆਪਣੇ ਬਾਰੇ, ਸਿਹਤ ਬਾਰੇ ਥੋੜ੍ਹਾ ਜਿਹਾ ਸੀਰੀਅਸ ਹੋਵੋ, ਖਾਓ ਔਰ ਨਾਲ ਲੱਗਦਾ ਐਕਸਰਸਾਈਜ਼ ਕਰੋ। ਚੰਗੀ ਖੁਰਾਕ ਖਾਓ, ਸੈਰ ਕਰੋ, ਐਕਸਰਸਾਈਜ਼ ਕਰੋ, ਜਿੰਨਾ ਸਮਾਂ ਮਿਲਦਾ ਹੈ ਉਨਾ ਸਮਾਂ ਕਰੋ, ਆਪਣੇ ਆਪ ਨੂੰ ਫਿੱਟ ਫਾਟ ਰੱਖਣ ਦਾ ਯਤਨ ਕਰੋ। ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇਹੀ ਸਿੱਖਿਆ ਦਿਓ। ਔਰ ਜਿਵੇਂ ਦਾ ਮਾਂ-ਬਾਪ ਖਾਣਗੇ ਉਵੇਂ ਦਾ ਅੱਗੇ ਬੱਚਿਆਂ ਨੂੰ ਵੀ ਆਦਤ ਪੈ ਜਾਂਦੀ। ਠੀਕ ਹੈ, ਜਨਰੇਸ਼ਨ ਦਾ ਗੈਪ ਹੈ, ਬੱਚੇ ਬਹੁਤ ਵੱਧ ਘੱਟ ਖਾਂਦੇ ਨੇ, ਪਰ ਫਿਰ ਵੀ ਤੁਹਾਡਾ ਖਾਧਾ ਹੋਇਆ ਉਹਨਾਂ ਦੇ ਉੱਤੇ ਅਸਰ ਪਾਉਂਦਾ ਹੀ ਪਾਉਂਦਾ ਹੈ, ਕਿਉਂਕਿ ਵੇਖਣਗੇ ਤੇ ਵੇਖ ਕੇ ਉਹ ਅਸਰ ਪਾਲਣਗੇ। ਇਸ ਤੋਂ ਅਗਲਾ ਨੁਕਤਾ, ਸੀਰੀਅਸ ਹੋਵੋ। ਜਿਹੜੇ ਤੁਹਾਡੇ ਸੁਪਨੇ ਨੇ, ਜੋ ਤੁਸੀਂ ਸੋਚਿਆ ਹੈ ਆਪਣੇ ਬਾਰੇ, ਅੱਜ ਮੈਂ ਆਹ ਹਾਂ, ਕੱਲ੍ਹ ਨੂੰ ਮੈਂ ਇੱਥੇ ਪਹੁੰਚਣਾ, ਇਹ ਸੁਪਨਾ ਤੁਹਾਡਾ ਹੈ, ਲੋਕਾਂ ਦਾ ਨਹੀਂ ਹੈ। ਗੋਲ ਤੁਹਾਡਾ ਹੈ, ਲੋਕਾਂ ਦਾ ਨਹੀਂ। ਟਾਰਗੇਟ ਤੁਸੀਂ ਬਣਾਇਆ, ਲੋਕਾਂ ਨੇ ਨਹੀਂ ਬਣਾਇਆ, ਔਰ ਲੋਕ ਤੇ ਬਣਨ ਦੇਣਗੇ ਵੀ ਨਹੀਂ। ਆਪਣੇ ਗੋਲ ਬਾਰੇ, ਆਪਣੇ ਸੁਪਨਿਆਂ ਬਾਰੇ ਸੀਰੀਅਸ ਹੋਵੋ। ਸੁਪਨੇ ਵੱਡੇ ਸਿਰਜੋ, ਸੁਪਨੇ ਵੱਡੇ ਲਵੋ, ਉਹਦੇ ਬਾਰੇ ਮਿਹਨਤ ਵੀ ਵੱਡੀ ਕਰੋ ਔਰ ਉਹਦੇ ਬਾਰੇ ਥੋੜ੍ਹਾ ਜਿਹਾ ਸੀਰੀਅਸ ਸੀਰੀਅਸ ਹੋਵੋਗੇ ਤੇ ਮਿਹਨਤ ਕਰੋਗੇ, ਨਹੀਂ ਸੀਰੀਅਸ ਹੋਵੋਗੇ ਮਿਹਨਤ ਨਹੀਂ ਕਰੋਗੇ, ਪਏ ਰਹੋਗੇ, ਵਿਹਲੇ ਬੈਠੇ ਰਹੋਗੇ, ਸਮਾਂ ਵੇਸਟ ਕਰੋਗੇ। ਵੇਸਟ ਹੋਇਆ ਸਮਾਂ ਦੁਬਾਰਾ ਆਉਣਾ ਨਹੀਂ। ਕਹਿੰਦੇ ਨੇ ਕਿ ਨਿਕਲ ਚੁੱਕਿਆ ਸਮਾਂ ਔਰ ਕਮਾਨ ਦੇ ਅੰਦਰੋਂ ਨਿਕਲਿਆ ਹੋਇਆ ਤੀਰ ਇਹ ਕਦੇ ਵਾਪਸ ਨਹੀਂ ਆਉਂਦੇ। ਜਾਂ ਇੱਦਾਂ ਕਹਿ ਲਓ ਵੀ ਪਿਸਟਲ ਚੋਂ ਨਿਕਲੀ ਹੋਈ ਗੋਲੀ ਉਹ ਵਾਪਸ ਨਹੀਂ ਆਉਂਦੀ, ਸਮਾਂ ਨਿਕਲਿਆ ਉਹ ਵਾਪਸ ਨਹੀਂ ਆਉਂਦਾ। ਜ਼ੁਬਾਨੋਂ ਜਿਹੜੇ ਬੋਲ ਨਿਕਲੇ ਨੇ ਦੁਬਾਰਾ ਜ਼ੁਬਾਨ ਵਿੱਚ ਨਹੀਂ ਪੈਣੇ। ਗਲਤ ਨਿਕਲੇ, ਚੰਗੇ ਨਿਕਲੇ, ਨਿਕਲ ਗਏ ਨੇ ਜਿਹੜੇ ਨਿਕਲ ਗਏ ਨੇ। ਖੈਰ, ਜੋ ਮੈਂ ਗੱਲ ਕਰ ਰਿਹਾ ਸਾਂ, ਸੁਪਨੇ ਤੁਹਾਡੇ ਨੇ, ਗੋਲ ਤੁਹਾਡੇ ਨੇ, ਸਮੇਂ ਨੂੰ ਬਰਬਾਦ ਨਾ ਕਰੋ, ਸਮੇਂ ਨੂੰ ਵੇਸਟ ਨਾ ਕਰੋ। ਸੁਪਨਿਆਂ ਦੇ ਬਾਰੇ, ਆਪਣੇ ਗੋਲ ਦੇ ਬਾਰੇ ਥੋੜ੍ਹਾ ਜਿਹਾ ਧਿਆਨ ਦਿਓ, ਸੀਰੀਅਸ ਹੋਵੋ, ਲਗਨ ਬਣਾਓ, ਜਨੂੰਨ ਬਣਾਓ ਤੇ ਅੱਗੇ ਤੁਰੋ। ਅਖੀਰਲਾ ਇੱਕ ਨੁਕਤਾ, ਉਸ ਤੋਂ ਬਾਅਦ ਵੀਡੀਓ ਲੰਮੀ ਨਾ ਹੋ ਜਾਏ। ਖੈਰ, ਉਹ ਇਹ ਨੁਕਤਾ ਹੈ, ਖਿਡਾਰੀਆਂ ਨੂੰ ਕਦੇ ਤੁਸੀਂ ਮੈਦਾਨ ਦੇ ਅੰਦਰ ਵੇਖੋ ਜਦੋਂ ਖੇਡਦੇ ਨੇ, ਉਹ ਖੇਡਦੇ ਵਕਤ ਗਰਮੀਆਂ ਦੀ ਬਹਾਰ ਦੇ ਅੰਦਰ ਪਸੀਨਾ ਚੋਂਦਾ ਹੈ, ਸ਼ਰਟ ਗਿੱਲੀ ਹੋਈ ਹੁੰਦੀ ਹੈ, ਪਜਾਮਾ ਗਿੱਲਾ ਹੋਇਆ ਹੁੰਦਾ ਹੈ, ਉਹਨਾਂ ਸਿਰ ਦੇ ਉੱਤੋਂ ਟੋਪੀ ਜਾਂ ਜੋ ਕੁਝ ਵੀ ਹੁੰਦਾ ਹੈ ਲਾਹ ਲਾਹ ਕੇ ਵਾਰ-ਵਾਰ ਹਵਾ ਲਵਾਉਂਦੇ ਨੇ, ਪਰ ਇੰਨੇ ਆਪਣੀ ਖੇਡ ਦੇ ਬਾਰੇ ਸੀਰੀਅਸ ਹੁੰਦੇ ਨੇ, ਉਹ ਕਹਿੰਦੇ ਨੇ ਮੈਦਾਨੇ ਜੰਗ ਦੇ ਅੰਦਰੋਂ ਜਿੱਤ ਕੇ ਜਾਣਾ ਹੈ। ਤੇ ਜਿੱਤ ਦੀ ਬਾਜੀ ਉਹਨਾਂ ਦੇ ਹੱਥ ਹੀ ਆਉਂਦੀ ਹੈ ਜਿਹੜੇ ਉੱਥੇ ਇਸ ਤਰ੍ਹਾਂ ਜਨੂੰਨ ਬਣਾ ਕੇ ਖੇਡਦੇ ਨੇ।
ਜਦੋਂ ਤੁਸੀਂ ਜਨੂੰਨ ਨੂੰ ਪਾਲੋਗੇ, ਜਨੂੰਨ ਨੂੰ ਪਾਲੋਗੇ, ਮਿਹਨਤ ਕਰੋਗੇ, ਮਿਹਨਤ ਕਰੋਗੇ, ਤੁਹਾਡਾ ਟਾਰਗੇਟ ਪੂਰਾ ਹੋਏਗਾ, ਤੁਹਾਡਾ ਟਾਰਗੇਟ ਪੂਰਾ ਹੋਏਗਾ, ਤੁਹਾਨੂੰ ਵਧਾਈ ਮਿਲੇਗੀ, ਵਧਾਈ ਮਿਲੇਗੀ, ਪਰਿਵਾਰ ਵੀ ਸੁੱਖ ਦੇ ਅੰਦਰ, ਤੁਸੀਂ ਵੀ ਸੁੱਖ ਦੇ ਅੰਦਰ। ਮਿਹਨਤ ਕਰੋ, ਲਗਨ ਦੇ ਨਾਲ ਕਰੋ, ਜਨੂੰਨ ਦੇ ਨਾਲ ਕਰੋ, ਸੀਰੀਅਸ ਹੋਵੋ ਤਾਂ ਕਿ ਤੁਹਾਡੇ ਹਾਸੇ ਬਰ।